ਸਾਡੇ ਲਈ ਤੂੰ ਨਾਰਮਲ ਬੰਦਾ ਹੈ ਤੂੰ ਕਾ ਤੂੰ ਕਾ ਮੈਂ ਤਾਂ ਸਰਾਮ ਕਰ ਤੂੰ ਇਹ ਦੱਸੂਗੀ ਮੈਂ ਦੱਸ ਤੂੰ ਕੋਣ ਆਦਾ ਮੈਂ ਤੈਨੂੰ ਤਾਂ 5 ਮਿੰਟ ਦੇ ਮੈਂ ਹੁਣ ਹੁਣੀ ਦੱਸ ਬੇਟਾ ਟਮੇਟ ਕਾ ਠੀਕ ਹੈ ਤੁਸੀਂ ਕਹਿ ਰਹੇ ਜਨਾਬ ਗਲਤ ਕਰ ਰਿਹਾ ਸਾਡੇ ਲਈ ਤੂੰ ਨਾਰਮਲ ਬੰਦਾ ਹੈ ਤੂੰ ਕਾ ਤੂੰ ਕਾ ਮੈਂ ਤਾਂ ਸਰਾਮ ਕਰ ਤੂੰ ਇਹ ਦੱਸੂਗੀ ਮੈਂ ਦੱਸ ਤੂੰ ਕੋਣ ਆਦਾ ਮੈਂ ਤੈਨੂੰ ਤਾਂ 5 ਮਿੰਟ ਦੇ ਮੈਂ ਹੁਣ ਹੁਣੀ ਦੱਸ ਬੇਟਾ ਟਮੇਟ ਕਾ ਠੀਕ ਹੈ ਤੁਸੀਂ ਗਾਰਜ ਜਨਾਬ ਨਾ ਕਰ ਗਲਤ ਕਰ ਰਿਹਾ ਸਾਡੇ ਲਈ ਤੂੰ ਨਾਰਮਲ ਬੰਦਾ ਹੈ ਤੂੰ ਬਾਤ ਤੂੰ ਬਾਤ ਮੈਂ ਤੁਹਾਨੂੰ ਕੀ ਦੱਸਾਂ ਕਿ ਮੈਂ ਦੱਸ ਤੂੰ ਕੋਣ ਆ ਮੈਂ ਤੈਨੂੰ ਤਾਂ 5 ਮਿੰਟ ਬੇਟ ਮੈਂ ਹੁਣ ਹੁਣੇ ਦੱਸ ਬੇਟ ਮੇਟ ਕਰ ਠੀਕ ਹੈ ਤੁਸੀਂ ਗਾਰਜ ਜਨਾਬ ਨਾ ਕਰ ਗਲਤ ਕਰ ਰਿਹਾ ਹਾਂਜੀ ਪਹਿਲੇ ਕੀ ਨਾਮ ਤੁਹਾਡਾ ਪ੍ਰਵੀਨ ਹਾਂ ਇੱਕ ਹੋਰਾਂ ਵਾਲੇ ਦਾ ਜੀ 5 ਢੇਰਾ ਜਗਤਪੁਰਾ ਅੱਜ ਤੋ ਨਾ ਇੱਕ ਹੈਪਨ ਹੋਇਆ ਪਤਾ ਲੱਗਾ ਵੀ ਤੁਹਾਨੂੰ ਕਿਸੇ ਉਸ ਚੌਂਕੀ ਇਨਚਾਰਜ ਨੇ ਤੁਹਾਡਾ ਬਾਤਮੀਜੀ ਕੀਤੀ ਹੈਗੀ ਆ ਕੀ ਸਾਰਾ ਮਾਮਲਾ ਹੈਗਾ ਜੀ ਸਰ ਦੇਖੋ ਮੈਂ ਨਾ ਰੋਜ਼ ਆ ਫਲੋਰ ਆਪਣੇ ਬੱਚਾ ਨੂੰ ਲੈਣ ਆ ਸਟੇਸ਼ਨ ਤੇ ਮੈਨੂੰ ਰੋਜ਼ ਦਿੱਲੀ ਦਾ ਲੰਘਣਾ ਆ ਬੱਚਾ ਤੁਹਾਡੇ ਕਿੱਥੇ ਬੜੇ ਫਲੋਰ ਹਾਂਜੀ ਫਲੋਰ ਪੜਦੇ ਆ ਅੱਛਾ ਜੀ ਤੇ ਮੈਂ ਨਾ ਸਟੇਸ਼ਨ ਤੇ ਮੇਰੇ ਰੋਜ਼ ਦਿੱਲੀ ਦਾ ਰੁਟੀਨ ਆਪਣੇ ਬੱਚਾ ਨੂੰ ਲੈਣ ਜਾਂਦੀ ਆ ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ ਓਕੇ ਹਾਂਜੀ ਤੇ ਇਹ ਹੈਗੇ ਆਪਣੇ ਆਪਣੇ ਦੇ ਸਟੇਸ਼ਨ ਦੇ ਇਨਚਾਰਜ ਹਾਂਜੀ ਸਿੱਟੋਂ ਕੇ ਦਾ ਹਾਂਜੀ ਨਾਂ ਨੂੰ ਪਤਾ ਕੀ ਆ ਹਾਂਜੀ ਆਪਣੇ ਦਿਦਾਰ ਦਿਦਾਰ ਸਿੰਘ ਹਾਂਜੀ ਦਿਦਾਰ ਸਿੰਘ ਅੱਛਾ ਜੀ ਹਾਂਜੀ ਐਸਟੋ ਆ ਤੇ ਉਹਨਾਂ ਨੇ ਡ੍ਰਿੰਗ ਕੀਤੀ ਹੋਈ ਸੀ ਵਿਦਾਊਟ ਜੁਨੀਫਾਰਮ ਤੋਂ ਸੀ ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ ਸਰ ਤੁਹਾਨੂੰ ਕੀ ਪ੍ਰੋਬਲਮ ਹੈ ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਹੈ ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ ਮੇਰਾ ਰੂਟੀਨ ਦਾ ਰਾਸਤਾ ਆ ਤੇ ਉਹਨਾਂ ਨੇ ਮੈਨੂੰ ਬੰਦੇ ਬੰਦਿਆਂ ਗਾਲਾਂ ਕੱਢੀਆਂ ਤੇ ਮੈਨੂੰ ਘਰੀਸ ਕੇ ਆਪਣੇ ਅੰਦਰ ਲੈ ਚ ਆਇਆ ਅੱਛਾ ਹਾਂਜੀ ਤੇ ਉਹਨਾਂ ਨੇ ਮੈਨੂੰ ਟੱਚ ਕਰਨ ਟੱਚ ਕੀਤੇ ਤੇ ਉਹਨਾਂ ਨੇ ਮੇਨਾਂ ਬਹੁਤ ਬਤਮੀ ਸੁਲੂਕ ਕੀਤੀ ਆ ਮਤਲਬ ਕਿ ਤੁਹਾਡੇ ਕੋਲ ਕੋਈ ਫੋਟਵਾਰ ਵੀ ਕੀਤੀ ਆ ਹਾਂਜੀ ਉਹਨਾਂ ਨੇ ਮੇਰੇ ਮਾਰੇ ਵੀ ਚਪੇੜ ਮਾਰੀ ਆ ਹਾਂਜੀ ਹਾਂਜੀ ਚਪੇੜਾਂ ਮਾਰੀਆਂ ਆ ਹਾਂਜੀ ਖੇਚੂ ਵੀ ਹੋਈ ਆ ਤੇ ਉਹਨਾਂ ਨੇ ਮੈਂ ਮੈਂ ਉਹ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆ ਆਂਡ ਬਾਂਡ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ ਤੇ ਉਹਨਾਂ ਨੇ ਫੇਰ ਵੀ ਸਾਰੇ ਗਾਲਾ ਕੱਢਿਆ ਤੇ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫੇ ਮੇਰੀ ਫੈਮਿਲੀ ਪਹੁੰਚੀ ਤੇ ਹਾਂਜੀ ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾ ਕੱਢਾ ਗਏ ਨਹੀਂ ਉਹ ਹਾਂਜੀ ਜਿਹੜਾ ਜਿਹੜਾ ਕੱਪੜੇ ਤੋਂ ਬਾਹਰ ਤੁਰਿਆ ਫਿਰਦਾ ਇੰਟਰਵਿਊ ਦੇ ਰਹਿਣਾ ਹਾਂਜੀ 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 ਤੇ ਇਸ ਟਾਈਮ ਨਾਉ ਡਿਊਟੀ ਤੇ ਆ ਤੇ ਨਾ ਉਹ ਆਪਣੇ ਜੂਨੀਫਾਰਮ 'ਚ ਆ ਹਾਂਜੀ ਤੇ ਉਹ ਆਪਣੇ ਮਤਲਬ ਐਨ ਤੱਲੀ ਮਤਲਬ ਡੀ ਕੀਤੀ ਹੋਈ ਆ ਹਾਂਜੀ ਮੈਂ ਉਹਨੂੰ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ ਹਾਂਜੀ ਮੈਂ ਸਖਤ ਪੇਟਾ ਦੇ ਉਹ ਮੈਂ ਇਹਨਾਂ ਬਹੁਤ ਬਹੁਤ ਜ਼ਿਆਦਾ ਕੀ ਗੱਲਬਾਤ ਹੋਈ ਹੈ ਤੁਹਾਡੀ ਅੱਛਾ ਕੀ ਨਾਂ ਹੈ ਤੁਹਾਡਾ ਮੈਂ ਸਰਵਿਸ ਵੇਡ ਰਸਿੰਘ ਹਾਂਜੀ ਚੌਂਕੀਦਾਰ ਫਲੋਰ ਹਾਂਜੀ ਇਥੇ ਕੋਆਟਰ ਨਿਕਲੇ ਤਾਂ ਲੇਡੀ ਸੀ ਜੀ ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ ਠੀਕ ਆ ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਲੱਗਾ ਠੀਕ ਵੀ ਉਹ ਫੋਨ ਤੇ ਕਿਦਾਂ ਕਰ ਰਹੀ ਹੈ ਠੀਕ ਆ ਫਿਰ ਪੁੱਛਿਆ ਉਹ ਥੋੜਾ ਬਾਗੋ ਹੋਰ ਨਹੀਂ ਸਰ ਤੁਹਾਨੂੰ ਕਿਉਂ ਇਹ ਨਾਲ ਗੱਲ ਕਰ ਤੁਹਾਨੂੰ ਸ਼ੱਕ ਕਿਉਂ ਲੱਗਾ ਫੋਨ ਤਾਂ ਕਿਸੇ ਨੇ ਆਪਣੇ ਘਰ ਦੇ ਵੀ ਗੱਲ ਕਰ ਸਕਦੇ ਤੁਹਾਨੂੰ ਸ਼ੱਕ ਕਿਉਂ ਲੱਗਾ ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ ਤੇ ਤੁਸੀਂ ਇੰਟਰਫੇਅਰ ਸੁਣ ਨਹੀਂ ਨਹੀਂ ਸਰ ਤੁਹਾਡਾ ਕੀ ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ ਤੁਹਾਡੇ ਕੋਲ ਕੀ ਅਧਿਕਾਰ ਆ ਉਹ ਤਾਂ ਬੰਦਾ ਗਿਆ ਹੋ ਬਾਹਰ ਕਿਹੜਾ ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਮੈਂ ਤੁਸੀਂ ਕੀ ਲੈਣਾ ਤੋ ਤੁਸੀਂ ਕੀ ਲੈਣਾ ਸੀ ਜੋ ਮਰਜੀ ਕਰੀ ਜਾ ਹਾਂ ਦੁਬਾਰਾ ਕੀ ਦਿਖਾਰਾ ਤੁਸੀਂ ਚੋੜਦੇ ਜਾ ਰਹੇ ਸੀ ਰੋਡ ਤੇ ਜਾ ਰਹੀ ਸੀ ਤੁਹਾਡਾ ਮੇਰਾ ਇੱਥੇ ਪਰ ਉਹ ਕ੍ਰਾਈਮ ਕਰਦੀ ਸੀ ਕੋਈ ਉਹ ਯਾਰ ਫੋਨ ਤੇ ਗੱਲ ਕਰ ਗੱਲ ਕਰ ਤੁਸੀਂ ਤੁਸੀਂ ਇੰਟਰਵਿਊ ਕਰਦੀ ਬੰਦ ਦਖਨ ਦਾ ਜੀ ਤੁਹਾਡੇ ਨਾਲ ਤੁਸੀਂ ਦਖੰਡਾ ਜੀ ਫੋਨ ਦਾ ਕੀ ਮੈਂ ਤਾਂ ਜਾਣਦੀ ਨਹੀਂ ਉਹਨੂੰ ਕਿੱਥੇ ਇੰਟਰਵਿਊ ਕਰਨੀ ਤਾਂ ਉਹਨਾਂ ਨੂੰ ਮੈਸੇਜ ਸਿਰਫ ਫੋਨ ਬਾਰੀ ਤੁਸੀਂ ਬਤਨੀ ਜੀ ਕਿਉਂ ਕੀਤੀ ਤੁਸੀਂ ਹੈਲੋ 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 ਤੁਸੀਂ ਮੈਂ ਫੋਨ ਬਾਰੀ ਪੁੱਛਿਆ ਕਹਿੰਦਾ ਕਿਉਂ ਕਿਉਂ ਇਹ ਫੋਨ ਪੁੱਛਿਆ ਤਾਂ ਇਹ ਕਿਉਂ ਕਰ ਰਹੇ ਹੋ ਕਿਉਂ ਪੁੱਛਾ ਰਹੇ ਤੁਸੀਂ ਠੱਕੇ ਨਾ ਕਰਦੇ ਵੀ ਲੇਡੀ ਨੂੰ ਮਤ ਫੜ ਕੇ ਗਏ ਤੁਸੀਂ ਅੰਦਰ ਖਿੱਚ ਕੇ ਖਿੱਚ ਕੇ ਅੰਦਰ ਖੜੇ ਹਾਂ ਤੁਸੀਂ ਖੜੇ ਆ ਤੁਸੀਂ ਚਪੇੜਾ ਵੀ ਮਾਰੀ ਆਂਦੇ ਲੇਡੀ ਦੇ ਅੱਛਾ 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 ਉਹ ਤਰਾ ਫਰੇਓ ਫਰੇ ਟੱਬਰੀ ਆਓ ਆਜੋ ਮੈਂ ਸਤੋ ਸਾਰਾ ਸਤੋ ਸਤੋ ਕਾਈ ਸਰ ਤੁਸੀਂ ਤੁਸੀਂ ਬਦੌੜ ਮਾਰੀ ਤੁਸੀਂ ਬਦੌੜ ਮਾਰਦੀ ਜਾ ਕੇ ਤੁਸੀਂ ਥੇਹ ਤੇ ਬੈਠੇ ਬਦੌੜ ਦੇ ਸਟੈਪ ਕਰ ਰਹੇ ਆ ਕਿ ਚੰਗੀ ਵਾਲਾ ਸਰ ਤੋਂ ਵੀ ਵੀਡੀਓ ਬੈਠੇ ਸਰ ਤੋਂ ਵੀਡੀਓ ਹੈਗੀ ਆ ਬਦੌੜ ਮਾਰਦੀ ਤੁਸੀਂ ਜਾ ਕੇ ਤੁਸੀਂ ਆਨ ਡਿਊਟੀ ਬੈਠੇ ਚੇਹ ਤੇ ਜਾ ਕੇ ਬੈਠੇ ਉਹ ਕੀ ਮਾਮਲਾ ਸਰ ਅੱਛਾ ਅੱਛਾ ਜੇ ਤੁਸੀਂ ਡਿਊਟੀ ਆਨ ਨਹੀਂ ਹੈਗੇ ਤੁਸੀਂ ਬਦੌੜ ਮਾਰਦੀ ਤਾਂ ਕਿੱਥੇ ਬੈਠੇ ਤੁਸੀਂ ਚੇਹ ਤੇ ਕਿਉਂ ਜਾ ਕੇ ਬੈਠੇ ਤੁਸੀਂ ਨਹੀਂ ਤੁਹਾਨੂੰ ਨਹੀਂ ਪਤਾ ਵੀ ਐਸਐਚਓ ਐਸਐਚਓ ਇੰਚਾਰਜ ਇੰਚਾਰਜ ਉਹ ਤੇ ਬਦੌੜ ਮਾਰਦੀ ਬੈਠਣਾ ਸਰ ਜਾ ਕੇ ਯਾ ਕੁਆਟਰ ਕਿਉਂ ਮੇਰੇ ਕੁਆਟਰ ਹਾਂ ਸਾਰਾ ਤੁਸੀਂ ਮੇਰਾ ਕੁਆਟਰ ਤੁਸੀਂ ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜਵਰ ਦੀ ਮੈਂ ਕੁਆਟਰ 'ਚ ਬੈਠਾ ਹਾਂ ਕੋਈ ਗੱੱਚੀ ਕਰਦਾ ਕੋਈ ਚੱਕਰ ਵਾਲੀ ਗੱਲ ਨਹੀਂ ਸਰ ਉਹ ਤੁਹਾਡਾ ਵੀਡੀਓ ਹੈਗੀ ਆ ਬੈਠਿਆਂ ਦੀ ਉੱਥੇ ਚੇਰ ਮਰਜ਼ੀ ਕਰ ਲਈ ਯਾਰ ਤੁਸੀਂ ਉਹ ਲੇਡੀ ਨਾਲ ਕੋਈ ਗੱਤ ਮੀਚੀ ਕੀਤੀ ਉਹ ਫੋਨ ਸੁਣਦੀ ਸੀ ਉਹਦੇ ਕੋਲ ਤਾਂ ਕੋਈ ਆਪਣਾ ਮੈਟਰ ਹੋ ਸਕਦਾ ਤੁਸੀਂ ਕੋਈ ਗੱਤ ਮੀਚੀ ਕੀਤੀ ਉਹਨਾਂ ਨਾਲ अच्छा अच्छा ਤੁਸੀਂ ਕਿਉਂ ਬਤਮੀਦੀ ਕੀਤੀ ਮੈਂ ਤੇਹੀ ਪੁੱਛਿਆ ਵੀ ਵਿਵਾ ਕਿਧਰੋਂ ਗੱਲ ਕਰਦੀ ਕਿਉਂ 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 ਸਰ ਉਹ ਤੁਹਾਡਾ ਹੀ ਹੁੰਦੀ ਆ ਕੋ ਲੜਦਾ ਵੀ ਨਾ ਹਾਂ ਮੈਂ ਲੜਨ ਦੀ ਗੱਲ ਕਰਦਾ ਮੈਂ ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ ਯਾਰ ਫਿਰ ਪਤਾ ਹੀ ਨਾ ਯਾਰ ਅਸੀਂ ਪ੍ਰੋਫੈਸਰ ਹਾਂ ਹਰ ਅੱਖ ਨਾਲ ਨਾਲੇ ਤੁਸੀਂ ਕਹਿੰਦੇ ਮੈਂ ਹਾਂ ਡਿਊਟੀ ਨਹੀਂ ਹੈਗਾ ਫਿਰ ਤੁਸੀਂ ਪੁੱਛਿਆ ਕਿਉਂ ਹੁਣ ਸਭ ਤੇ ਵਟਸਐਪ ਮੈਂ ਕਿਉਂ ਜਦ ਬੰਦਾ ਆਫ ਡਿਊਟੀ ਹੋਵੇ ਮੈਂ ਪ੍ਰੋਫੈਸਰ ਨਹੀਂ ਹੁੰਦਾ ਉਹ ਯਾਰ ਮੀਟਿੰਗ ਨਾ ਨਾ ਸਰ ਤੁਸੀਂ ਯੂ ਆਰ ਰੋਂਗ ਸਰ ਜਾਂ ਤਾਂ ਤੁਸੀਂ ਹਮ ਰਹਿਤ ਹਾਂ ਨਾ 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 ਤੁਸੀਂ ਯੂ ਆਰ ਰੌਂਗ ਸਰ ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ ਤੁਸੀਂ ਕਿਸੇ ਨਾਲ ਗੱਲ ਪੈਂਡਿੰਗ ਕਰਦੇ ਹਾਂ ਬੀਟਨ ਕੀ ਹੁੰਦੀ ਹੈ ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ ਤੁਸੀਂ ਉਹਨੂੰ ਲੇਡੀ ਨੂੰ ਅੰਦਰ ਕਿਉਂ ਲਗਾ ਖਿੱਚ ਕੇ ਦੱਸੋ ਬੀਟਨ ਕੀ ਹੁੰਦੀ ਹੈ ਤੁਸੀਂ ਅੰਦਰ ਕਿਉਂ ਲਗਾ ਖਿੱਚ ਕੇ ਤੇ ਲੇਡੀ ਨੂੰ ਅੰਦਰ ਕੈਸੀ ਉਹ ਪਛਾਹ ਬਤਾ ਦਈਏ ਮੈਨੂੰ ਖਿੱਚ ਕੇ ਲਗੀਆਂ ਉਹ ਤੇ ਟੀਟਾਂ ਲੱਗੀਆਂ ਕੁੜੀ ਦੇ ਤੇ ਦੱਸ ਦੱਸੋ ਕਿੱਥੇ ਟੀਟਾਂ ਲੱਗੀਆਂ ਤੁਹਾਡੇ ਨਾਲ ਤੁਹਾ ਖੇਡ ਗੱਲ ਕਰੋ ਮੈਂ ਤਾਂ ਸਿਰਫ ਫੋਮ ਬਾਰੇ ਪੁੱਛਿਆ ਕੀ ਕਰੋ ਕੀ ਕਰੋ ਜੀ ਹੌਂਦਿਆਂ ਨੂੰ ਕਰਦੀਆਂ ਤੂੰ ਸਰ ਤੁਹਾਡੇ ਕੋਲ ਕੀ ਰਾਈਟ ਦੱਸੋ ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚ ਲੈਣਾ ਦਾ ਦੋ ਨਹੀਂ ਤੁਹਾਡੇ ਕੋਲ ਰਾਈਟ ਹੈਗਾ ਮੇਰੇ ہاں ਜੀ ਹੈਗਾ ਜੇ ਤੁਹਾਡੇ ਦੇ ਜੇ ਤੁਹਾਡੇ ਦੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ ਤਾਂ ਠੀਕ ਹੋਈ ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਦੇ ਮੈਂ ਗੱਲ ਕਹਿ ਤੀ ਕਹਿ ਤੀ ਮੈਂ ਨੈਕਸਟ ਅਫਸਰ ਦੱਸ ਦਾਂਗਾ ਜੇ ਹੁਣ ਦੱਸ ਹੌਂਦਸਰਾ ਸੀ ਆਪੇ ਪੁੱਛ ਲੈਣਾ ਤੁਸੀਂ ਨਹੀਂ ਦੱਸਣਾ ਸਰ ਸਾਰਾ ਅਸੀਂ ਪੁੱਛ ਲੈਣਾ ਯਾਰ ਤੂੰ ਪੁੱਛ ਮੈਨੂੰ ਮੈਂ ਕਿਹੜਾ ਸਾਰਾ ਅਸੀਂ ਡੀਐਮ ਨਾਲ ਅਸੀਂ ਡੀਐਮ ਸਾਹਮਣੇ ਸਰ ਸਰ ਮੈਂ ਕਿਹੜਾ ਡੀਐਮ ਸਾਹਮਣੇ ਆਹੀ ਹੁਣੇ ਹੀ ਗੱਲ ਕਰਨੀ ਫਰੋਜਪੁਰ ਯਾਰ ਮੈਂ ਐਸੋ ਤੇ ਲੱਗਾ ਆ ਹਾਂ ਹੁਣ ਮੈਂ ਕਿਹੜੇ ਸੱਪ ਮੈਂ ਕਹਿੰਦਾ ਸਰ ਮੈਂ ਤੁਹਾਡੀ ਗੱਲ ਮੰਨਦਾ ਲੇਕਿਨ ਐਸਚਾ ਹੁੰਦਾ ਸਰ ਰੱਖਿਆ ਵਾਸਤੇ ਠੀਕ ਹੈ ਨਾ ਮਤਲਬ ਇਹ ਨਹੀਂ ਵੀ ਤੁਸੀਂ ਲੇਡੀਆਂ ਨਾਲ ਬਤਮੀਜ਼ੀ ਕਰੋ ਤੁਸੀਂ ਆ ਜਿਹੜੇ ਅਲੀਗੇਸ਼ਨ ਲੱਗ ਰਿਹਾ ਕੀ ਕਹਿਣਾ ਚਾਹੁੰਦੇ ਓਦੇ ਬਾਰੇ ਦੱਸੋ ਹੁਕਮ ਕਰੋ ਕੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ ਕੀ ਤੁਹਾਡਾ ਪੱਖ ਹੈ ਕੋ ਫੋਨ ਕਰਨਾ ਉਹ ਅੱਛੀ ਗੱਲ ਹੈ ਹਾਂਜੀ ਤੁਸੀਂ ਨਹੀਂ ਕਰਦੇ ਮੈਂ ਤੁਸੀਂ ਆਪਣੇ ਇਸ ਤਰ੍ਹਾਂ ਨਾਲ ਨਹੀਂ ਕਰਦੇ ਯਾਰ ਮੈਂ ਡਿਊਟੀ ਅਫਸਰ ਹਾਂ ਸਰ ਡਿਊਟੀ ਅਫਸਰ ਮਤਲਬ ਤੁਸੀਂ ਕਿੱਦਾਂ ਤੁਸੀਂ ਪ੍ਰਾਈਵੇਟ ਲੈਬਸ ਕਿੱਦਾਂ ਦੇ ਇੰਟਰਫੇਅਰ ਕਰੋਗੇ ਕਿ ਅਕੀਏ ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰਾਂਗੇ ਜਿੱਦਾਂ ਇਹ ਵੀਡੀਓ ਵੀਡੀਓ ਉੱਪਰ ਤੋਂ ਅੱਛਾ ਦੱਸੋ ਪ੍ਰਾਈਵੇਟ ਲਾਈਫ ਨਹੀਂ ਉਹ ਤਾਂ ਉਹ ਅੰਪੋਸਕਾ ਕਰਾਂਗੇ ਸਰੋਂ ਅਪਲਾਈ ਦਾ ਤੁਹਾਡੀਆਂ ਪੁਸਕਾ ਕਰਾਂਗੇ ਤੁਹਾਡੀਆਂ ਅਪਲਾਈ ਦਾ ਤੁਹਾਨੂੰ ਉੱਤੇ ਸ਼ੱਕ ਸੀ ਕੋਈ ਮੈਂ ਕਹਾਂਾ ਸ਼ੇਰਮਾ ਕੇ ਪੁਸਕਾ ਕਰਾਂਗੇ ਸਰੋਂ ਉੱਤੇ ਤੁਹਾਨੂੰ ਸ਼ੱਕ ਵੀ ਕੋਈ ਕ੍ਰਾਈਮ ਕੀਤਾ ਨੇ ਲੇਡੀ ਜੀ ਸਰੋਂ ਨੇ ਕੋਈ ਕ੍ਰਾਈਮ ਕੀਤਾ ਲੇਡੀ ਜੀ ਮੈਂ ਇਹ ਦੱਸੋ ਪੁਸਕਾ ਮੇਰਾ ਮੈਂ ਕਹਿੰਦਾ ਇਹ ਮੈਂ ਤੁਹਾਨੂੰ ਇਹ ਪੁਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਜੀ ਕੋਈ ਮੈਨੂੰ ਨਹੀਂ ਪਤਾ ਮੈਂ ਬਣਾ ਵੀ ਕੁਛ ਕਰਤ ਹੁੰਦੀ ਹੈ ਮੈਂ ਤੁਹਾਡੀ ਗੱਲ ਨਾ ਮੰਨਦਾ ਸਰ ਅਸੀਂ ਵੀ ਰੋਜ਼ ਪੁੱਛਤਾ ਰਹੀਦਾ ਸਾਨੂੰ ਪਤਾ ਹੈ ਜੇ ਉਹਨੇ ਕੋਈ ਕ੍ਰਾਈਮ ਕੀਤਾ ਮੈਨੂੰ ਪਤਾ ਤੂੰ ਹੀ ਸਭ ਸਭ ਖੇਡਾ ਨਹੀਂ ਜਾਣਦਾ ਮੈਂ ਖੇਡਾ ਨਹੀਂ ਜਾਣਦਾ ਸਰ ਚਲੋ ਸਰੋ ਠੀਕ ਆ ਸਰ ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ ਸਿਵਲਨਰ ਹੈਗੀ ਆ ਤੁਸੀਂ ਇਹਨੂੰ ਕਿਉਂ ਇੰਟਰਵੈਨਰ ਕੀਤਾ ਦੀ ਲੱਗ ਮੈਨੂੰ ਮੈਂ ਕਹਾਂ ਉਹ ਜਿਹੜਾ ਫੋਨ ਸੰਭੀ ਤੂੰ ਇੰਟਰਵਿਊ ਕੌਣ ਕੀਤਾ ਉਹ ਜਿਹੜਾ ਮਰਜੀ ਫੋਨ ਕਰੇ ਹੈਲੋ ਐ ਕਰੋ ਦਾ ਫੋਨ ਕੱਟੋ ਕਿਹਦਾ ਫੋਨ ਲਾਓ ਸਾਰਾ ਸੀ ਕਿਉਂ ਫੜੀਆ ਦਾ ਫੋਨ ਯਾਰ ਮੈਂ ਫੜਾ ਮੈਂ ਪ੍ਰੋਫੈਸਰ ਕਿਉਂ ਅਫਸਰ ਮੈਂ ਜੋ ਫੜ ਕੀ ਉਹ ਮਕਾਇਮ ਕੀ ਕਰਦੀ ਸੀ ਉਹ ਕੀ ਕ੍ਰਾਈਮ ਕੀਤੀ ਅੰਦਰ ਦੱਸੋ ਜਿਹੜੀ ਚੋਰੀ ਫੜੀ ਕਿਉਂ ਫੜਦੇ ਸਰ ਕ੍ਰਾਈਮ ਉਹਨੇ ਕੀਤਾ ਮੈਨੂੰ ਇਹ ਦੱਸੋ ਫੜੀ ਜਾਂਦੀ ਸਰ ਇੱਥੇ ਦੀ ਰਹਿਣ ਵਾਲੀ ਯਾਰ ਰੋਜ਼ ਬੱਚੇ ਲੈ ਕੇ ਜਾਂਦੀ ਆ ਠੀਕ ਹੈ ਨਾ ਤੁਸੀਂ ਹਰ ਤੁਸੀਂ ਹਰ ਰੋਜ਼ ਦੇਖਦੇ ਆ ਬੱਚਿਆਂ ਦੇ ਨਾਲ ਆ ਠੀਕ ਹੈ ਨਾ ਨਾਲ ਨਹੀਂ ਹੈ ਤੁਸੀਂ ਉਹ ਨਾ ਬਤਮੀਜ਼ੀ ਕਰਦੇ ਹੋ ਤੁਹਾਡੇ ਬਾਕੀ ਹੋਂਮ ਬਲਾਜੀ ਵੀ ਹੈ ਗਈ ਹੈ ਨਾ ਅੱਛਾ ਜੇ ਤੁਸੀਂ ਐਸਐਚਓ ਲੱਗੇ ਹੋ ਤੁਸੀਂ ਕਿ ਰੱਬ ਬਣ ਕੇ ਤੁਸੀਂ ਮੈਂ ਕਹਿੰਦਾ ਤੂੰ ਰੱਬ ਲੱਗੇ ਮੈਂ ਮੈਂ ਨਾ ਆਪਣੀ ਲੱਗਾ ਤੁਸੀਂ ਤੂੰ ਹੀ ਰੋਵਾਂਗਾ ਮਰ ਤੂੰ ਵੱਟ ਤੂੰ ਸਰ ਮੈਂ ਕਿਉਂ ਨਹੀਂ ਕਹ ਰਿਹਾ ਤੁਸੀਂ ਮਤਲਬ ਤੁਸੀਂ ਜੇ ਨਾ ਮਰਜੀ ਬਤਮੀਜੀ ਕਰੋਗੇ ਤੇ ਤੁਸੀਂ ਐਸਐਚਓ ਲੱਗੇ ਤੁਸੀਂ ਜੇ ਨਾ ਮਰਜੀ ਬਤਮੀਜੀ ਕਰੋਗੇ ਤੁਸੀਂ ਜੋ ਅਸੀਂ ਨੂੰ ਕਰੀਏ ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਤੁਸੀਂ ਆਪਣੇ ਪਹਿਲੇ ਤੁਸੀਂ ਇੰਟਰਫੇਅਰ ਕੀਤਾ ਨਹੀਂ ਕੋਈ ਫੋਨ ਸੁਣਦੀ ਜੇ ਬਤਮੀਜੀ ਕੀਤੀ ਤੁਸੀਂ ਬੰਦ ਜਾ ਚੀਨੋ ਔਰ ਸੋਰ ਸੋਰ ਛੋੜਾ ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੋ ਲੱਭਣਾ ਪੈਂਦਾ ਨਾਲ ਕਿਦਾਂ ਜੀ ਚੋਰੀ ਲੱਪਣ ਬਾਅਦ ਤੇ ਮੈਂ ਸਾਰਾ ਕੁਝ ਲੱਪਣਾ ਸਰ ਉਹ ਲੇਡੀਜ਼ ਹਰ ਰੋਜ਼ ਅਪਡਾਉਣ ਕਰਦੀ ਆ ਤੁਸੀਂ ਇਹਨੂੰ ਹਰ ਰੋਜ਼ ਵਾਸ਼ ਕਰਦੇ ਹੋ ਮੈਂ ਕਦੇ ਵੇਖੀ ਨਹੀਂ ਆ ਜੇ ਤਾਂ ਕੁੜੀ ਜੀ ਉਹ ਇੱਕ ਹੋਰ ਕੁੜੀ ਖੜੀ ਆ ਉਹਨੇ ਵੀ ਦੱਸਿਆ ਵੀ ਮੇਰ ਨਾਲ ਬਤਮੀਜ਼ੀ ਕੀਤੀ ਆ ਅੱਛਾ ਹਾਂਜੀ ਹਾਂ ਸਰ ਉਰੇ ਆ ਮਡੇ ਮੇਟ ਕੋ ਦੋਨੇਓ ਦੋਨੇ ਆ ਦੇਖੋ ਇਧਰ ਆਓ ਆਪਾਂ ਕਿੰਨੀ ਗੱਤਮੀਜ਼ੀ ਕਰਦੇ ਨੇ ਉਹ ਤਾਂ ਅੱਜ ਸਰ ਕੀ ਹੋਇਆ ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ ਹਾਂਜੀ ਭਾਈ ਤੁਹਾਨੂੰ ਮੈਂ ਕਹਿ ਰਿਹਾ ਨਹੀਂ ਮੈਂ ਦੂਜੀ ਵਾਰੀ ਗੱਲ ਕਰਦਾ ਅਸੀਂ ਨਾ ਵੀ ਗੱਲ ਕਰਦੇ ਆ ਯਾਰ ਸਿਰਫ ਮੇਰੀ ਗੱਲ ਕਰ ਹਾਂਜੀ ਮੇਰੀ ਗੱਲ ਕਰ ਕਿਉਂ ਮੇਰੇ ਮਰਾ ਨੂੰ ਕਹਿਣਾ ਸਰ ਮੈਂ ਸਰ ਮੈਂ ਜਿਹੜੀ ਆ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ ਅਸੀਂ ਉਹ ਅਸੀਂ ਮੈਂ ਕਹ ਰਿਹਾ ਮੈਨੂੰ ਸੱਚ ਲੱਗਿਆ ਮੈਂ ਛੱਡ ਬਸ ਮੇਰੀ ਗੱਲ ਦੀ ਗੱਲ ਕਰ ਮਤਲਬ ਜੇ ਤੁਸੀਂ ਐਸੇ ਚ ਲੋਕ ਕਿਹਾ ਤੁਸੀਂ ਇਹ ਸਾਰਾ ਪਛੇਤ ਬੰਦਪੀਜੀ ਕਰੋਗੇ ਆਉਂਦੀਆਂ ਜਨਾਨੀਆਂ ਉਹਦੀ ਫੜੋਗੇ ਠੀਕ ਆ ਨਾ ਉਹਨਾਂ ਨਾਲ ਬਾਤ ਮੀਝੀ ਕਰੋਗਾ ਤੱਕੇ ਨਾਲ ਵੀ ਫੜ ਕੇ ਅੱਧ ਲੈ ਜਾਓਗੇ ਠੀਕ ਆ ਨਾ ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ ਮੇਰੀ ਮੈਂ ਗੱਲ ਕਰਦਾ ਸਰ ਮੇਰੀ ਗੱਲ ਮੇਰੀ ਤਾਂ ਗੱਲ ਸੁਣੋ ਮਤਲਬ ਤੁਸੀਂ ਤੱਕੇ ਨਾਲ ਅੰਦਰ ਜਰਾਨੀ ਲੈ ਕੇ ਜਾਓਗੇ ਤੁਸੀਂ ਕਿਹਨਾਂ ਨੂੰ ਭਜਾਉਣਾ ਸਰ ਦੱਸੋ ਕੌਣ ਭਜਾਊਗਾ ਸਾਡੇ ਨੂੰ ਨਹੀਂ ਨਹੀਂ ਭਜਾਉਣਾ ਹੈ ਹਾਂਜੀ ਦੱਸੋ ਆ ਇਹਦਾ ਸਾਡੇ ਆਉਂਦੇ ਨਾਲ ਮਰਾ ਆਹੀ ਤੁਸੀਂ ਖੜੇ ਸੀਗੇ ਮਤਲਬ ਤੁਸੀਂ ਸਾਨਾ ਬਾਤ ਮੀਝੀ ਕਰਦੇ ਹੋ ਭਜਾਉਣਾ ਤਾਂ ਤੁਸੀਂ ਪਰ ਲੇਡੀ ਜਨਾਂ ਦਾ ਕਰਨਾ ਹੀ ਕਰਨੀ ਆ ਹਾਂ ਸਰ ਫਲੋਰ ਰੇਲਵੇ ਸਟੇਸ਼ਨ ਤੇ ਇੱਕ ਸਮਾਜ ਨੇ ਗੱਲਾਂ ਚੌਂਕੀ ਚੱਲ ਰਿਹਾ ਕਿ ਬਦਾਰ ਸਿੰਘ ਉਹਨੇ ਇੱਕ ਲੇਡੀ ਨਾਲ ਫਤਮੀ ਜੀ ਕੀਤੀ ਹੈਗੀ ਆ ਤੁਸੀਂ ਮੌਕੇ ਤੇ ਆਏ ਸਰ ਕੀ ਮਾਮਲਾ ਹੈਗਾ ਮੈਨੂੰ ਸੁਤਨਾ ਜੀ ਚੌਂਕੀ ਵਾਲੇ ਬੰਦੇ ਕਿ ਇਦਾਂ ਮਾ ਜੀ ਆਪਣਾ ਮੁਲਾਜ਼ਮ ਤੇ ਦਦਾਸ ਨੇ ਜੀ ਉਹਨਾਂ ਨੇ ਕੋਈ ਜੜੀ ਲੰਘ ਰਹੀ ਸੀ ਮੋਬਾਈਲ ਤੇ ਗੱਲ ਕਰ ਰਹੀ ਉਹਨਾਂ ਕੋ ਬੈਸਬਸ ਹੋਈ ਆ ਜੀ ਕਿ ਉਹਨਾਂ ਦੇ ਬਾਕੋ ਕੁੜੀ ਕੋਲੋਂ ਫਤਮੀ ਜੀ ਕੀਤੀ ਆ ਮੈਂ ਆਇਆ ਕੁੜੀ ਨੂੰ ਪੁੱਛਿਆ ਬੇਟੇ ਜੀ ਪੁੱਤਰ ਕੀ ਹੈ ਤੁਹਾਨੂੰ ਇਹ ਪ੍ਰੋਬਲਮ ਆ ਦੱਸੋ ਕੀ ਕੀਤਾ ਉਹਨਾਂ ਪਰ ਦੱਸੀ ਸਾਡੇ ਨੂੰ ਗੱਲ ਸਾਨੂੰ ਤੇ ਉਹਨਾਂ ਸਾਡੇ ਮੁਲਾਜ਼ਮ ਨੇ ਉਹਨਾਂ ਤੋਂ ਸੌਰੀ ਫਿਰ ਕਰਦੀ ਆ ਕਿ ਗਾਪ ਕੋਈ ਇਦਾਂ ਨਹੀਂ ਹੋਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ ਕਿਉਂਕਿ ਮੈਂ ਕੋਈ ਕਰਿਆ ਨਹੀਂ ਕੋਈ ਰਿਟਨ ਸਟੇਟਮੈਂਟ ਨਹੀਂ ਕਿਹਾ ਸੀ ਉਹ ਕਹਿੰਦਾ ਨਹੀਂ ਮੈਨੂੰ ਵੀ ਤਸੱਦੀ ਹੈ ਮੇਰੀ ਕਿ ਚਲੋ ਗਾਂ ਤੋਂ ਇੱਥੋਂ ਹੀ ਲੰਘਦੇ ਆ ਸਾਡਾ ਰੂਟੀਨ ਤੇ ਲੰਘਣਾ ਲੰਘਾ ਹੈਗਾ ਕਿ ਸਾਨੂੰ ਕੋਈ ਗਾਂ ਪਛਾਣਣੀ ਹੋਣੀ ਚਾਹੀਦੀ ਕੋਈ ਸ਼ਕਵਾ ਨਹੀਂ ਆਤਾ ਤੇ ਉਹ ਬੰਦੇ ਨੇ ਉਸੇ ਦੱਲੀ ਕਰ ਦਿੱਤੀ ਉਹ ਆ ਜੀ ਓਕੇ ਠੀਕ ਹੈ ਜੀ ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ ਉਹਨਾਂ ਕਿਹਾ ਸੀ ਉਹ ਸੈਟੀਸਫਾਈ ਨੇ ਹੁਣ ਓਕੇ ਜੀ